ਤੁਸੀਂ ਖਾਣੀ ਦਵਾਈ ਦੀ
ਨਾ ਭਰਾਵਾ।
ਨਾ ਆ। ਮੇਰੇ ਲਈ ਇੱਕ ਹੀ ਬਣਾਇਓ ਬਸ।
ਤੇ ਆਹ ਪਕਾਉਣਾ ਮੈਂ
ਤੁਸੀਂ ਬਣਾ ਲਈ ਆਪਣੇ ਲਈ?
ਨਹੀਂ ਮੇਰੇ ਨਹੀਂ ਬਣਾਈ ਓਦਾਂ ਤੇ ਦੋ ਤਾਂ ਹੋ ਗਈਆਂ ਇੱਕ ਤੇਰੀ ਹੋ ਗਈ ਫਿਰ ਆਹ ਹੀ ਪਕਾਉਣੀ ਮੈਂ ਯਾਰ ਆਹੋ ਤੇ ਮੈਂ ਦੂਜੀ ਬਣਾਉਣੀ ਆਹ ਹੀ ਪਕਾਉਣਾ
ਬਸ ਵੀ ਆਪਣੇ ਜੋਗੇ ਬਣਾ ਬਸ। ਹਾਂ। ਨਾ ਹੋਰ ਨਾ ਮਲਿਓ। ਆ ਬੁੱਝ ਗਈ ਕੋਲ ਜੇ ਤੁਸੀਂ ਆ ਨਾ ਕੋਲੀ ਕੋਲੀ ਪਾ ਕੇ ਉਹ ਮਸ਼ੀਨ 'ਚ ਕਰ ਦੋ ਸਾਗ। ਹੈ?
ਉਹ ਤਾਂ ਬਹੁਤ ਟਾਈਮ ਉਹ ਤਾਂ ਬਹੁਤ ਟਾਈਮ ਲੱਗਣਾ।
ਆਪਣੇ ਕੰਮ ਦੀ ਆਪਣੀ ਜ਼ਿੰਮੇਵਾਰੀ ਆਪੂ ਕਰੋ।
ਫੇਰ ਕਿੱਦਾਂ ਕਰੀਏ?
ਘੋਟਣਾ ਪੈਣਾ ਇਹ ਪਹਿਲਾਂ।
ਫੇਰ ਘੋਟਣਾ ਹੀ ਪੈਣਾ।
ਹੋਰ ਏਦਾਂ ਥੋੜੀ ਘੁੰਮਣਾ ਮਸ਼ੀਨ ਆ ਕਣਕ ਦੀ ਪਕਾ ਲਵਾਂਗੇ ਬਾਅਦ ਚ।
ਹੋਰ ਤਵਾ ਰੱਖਿਆ ਹੀ ਬਣਾ ਲੈਣੀ ਮੈਂ ਹੁਣ।
ਆ ਵੀ ਮੈਂ ਸਾਗ ਦੇ ਲੈਣੀ
ਤੁਸੀਂ ਸਾਗ ਕਰ ਲਓ।
ਇਹ ਕਹਿੰਦੇ ਬਾਲਣ ਮਿੱਟੀ ਲੱਗੀ ਸੀ ਮਿੱਟੀ ਲੱਗੀ ਹੈ ਬਹੁਤ ਤੇ
ਆਪੇ ਦਿਲ ਕਰੇ ਮਾਰ।
ਉਹ ਜਿੰਨੀ ਵਾਰੀ ਮਰਜ਼ੀ ਮੂੰਹ ਤੇ ਉਹਦੀ ਬੁਰਕੀ ਪਾਓ ਉਹ ਖਾ ਲੈਣੀ।
ਹੂੰ ਉਹੀ ਖਾ ਲੈਂਦੀ ਆ ਹਾਂ।
ਜਵਾਬ ਉਹਨੂੰ ਦੇਣਾ ਹੀ ਨਹੀਂ।
ਨਾ।
ਆਹ ਮੂੰਗਫਲੀ ਭੁੰਨੀ ਆ।
ਮੈਂ ਇੱਥੇ ਲੱਗੇ ਸੀ ਤਵੇ ਤੇ ਭੁੰਨਣ। ਭੁੰਨੀ ਤਾਂ ਲੱਗਦੀ ਨੀ ਕੱਚੀ ਜਿਹੀ ਆ। ਗਰਮ ਕਰਦੇ ਸੀ ਭੁੰਨੀ ਤਾਂ ਹੈਗੀ ਉਦਾਂ। ਬਹੁਤ ਹੀ ਤੁਸੀਂ ਤਾਂ ਨੀ ਖਾਣੀ ਕਿਸੇ ਨੇ ਕਣਕ
ਉਹ ਜਵਾਨੀ ਖਾ ਲੈਣੀਆਂ ਦੋ ਹੈਗੀਆਂ ਕਿ ਨਹੀਂ?
ਅੱਜ ਤਾਂ ਲੱਗਦਾ ਵਧੀਆ ਘੋਟਣਾ ਆਹ ਆਹ ਦੇਖ ਹਾਂ
ਘੋਟ ਰਹੇ ਨੇ ਹੋਰ ਮੈਂ ਘੋਟ ਦਿੰਦੀ। ਹਾਂ ਮਲਾਈ ਵਰਗਾ ਹੋ ਗਿਆ। ਪੱਤਾ ਪੱਤਾ ਦਾ ਸੀ।
ਕੁੱਤਾ ਕਹਿੰਦਾ ਹੁਣ ਅੱਜ ਭਾਗ ਜਾਗ ਇਹਨਾਂ ਦੇ
ਪੱਤਾ ਹੀ ਘੋਟਣਾ ਉਹ ਗੰ- ਗੰਦੇ ਹੁੰਦੇ ਜਿਹੜੀ ਹੁੰਦੀ ਉਹ ਨਹੀਂ ਘੋਟ ਹੁੰਦੀ।
ਹਾਂ ਪੱਤਾ ਦਾ ਸੀ।
ਬੱਦਲ ਜਿਹਾ ਨਹੀਂ ਹੁੰਦਾ ਉਹ ਗੰਦੇ ਹੁੰਦੇ।
ਬੱਦਲ ਨਹੀਂ ਤੇ ਅੱਗ ਲਾਈ ਆ।
ਹਾਂ।
ਸਾਗ ਨੂੰ
ਹੈਂ?
ਸਾਗ ਨੂੰ ਦੇ ਘੋਟੇ ਤੇ ਘੋਟਾ।
ਦੇ ਘੋਟ ਡੈਡੀ ਲਾਓ ਘੋਟਣ।
ਜਦੋਂ ਨਹੀਂ ਵੀ ਮੈਨੂੰ ਨੀਂਦ ਬੜੀ ਆਉਂਦੀ ਹੁਣ ਰਾਤ ਨੂੰ।
ਹਾਂ। ਉਹ ਵੀ ਤੁਸੀਂ ਜਲਦੀ ਉੱਠ ਜਾਂਦੇ ਨਾ ਟਾਈਮ ਨਾਲ ਫਿਰ ਤੁਹਾਨੂੰ ਤਾਂ ਨੀਂਦ ਆ ਜਾਂਦੀ। ਜੇ ਇਹਨਾਂ ਨੇ ਉੱਠਣਾ ਹੀ 10 ਵਜੇ ਆ ਸਾਡੇ ਵਰਗਿਆਂ ਨੇ। ਰਾਤ ਨੂੰ ਨੀਂਦ ਵੀ ਕਿਹੜਾ ਛੇਤੀ ਆਉਣੀ ਆ।
ਅੱਜ ਇਹਨਾਂ ਮੈਨੂੰ ਹਾਲਿਆ ਫਿਰ ਤਾਂ ਬਸ।
ਫੇ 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 ਸਾਗ ਦਾ ਨਾਣਾ ਇੱਥੇ ਲਿਓ।
ਇਹ ਗੰਦਲਾਂ ਨਾਲ ਲਿਆਉਂ ਮੈਂ।
ਇਹ ਤੇਰਾ ਗੰਦਲਾਂ ਵਾਲਾ ਨਾ ਆਇਆ ਪੱਤੇ
ਫੇ ਉਹ ਕੀ
ਤੈਨੂੰ ਤੈਨੂੰ ਫਰੂਟੀ ਤੇ ਬਿਠਾ ਕੇ ਨਾ ਫਰੂਟੀ ਬਿਠਾ ਕੇ ਲੈਣਾ ਬਲੀ ਕੇ ਉੱਥੋਂ ਲੈ।
ਵਾਲਾ ਤਾਂ ਆਇਆ ਨਾ।
ਚੱਕ ਕਰ
ਸੋਮਵਾਰ ਨੂੰ ਆਣ ਕੇ ਲਿਆਵਾਂਗੇ।
ਮੰਮੀ ਕਹਿੰਦੀ ਪੱਤੇ ਦਾ ਆਏ ਨਹੀਂ ਗੰਦਲਾਂ ਆਏ ਨਹੀਂ ਆ।
ਪੱਤੇ ਵੀ ਆ ਜਾਣਗੇ।
ਵਾਲੀ ਕਦ ਰੈਡੀ ਨਾ ਸਾਗ ਦਾ ਵਾਧੂ ਮੂਲੀਆਂ ਵਾਧੂ ਸ਼ਗਨ ਵਾਧੂ।
ਬਾਹਰੋਂ
ਹਰ ਵਾਰੀ ਸਾਗ ਲੱਗ ਗਿਆ ਤਾਂ ਵਾਧੂ ਵਾਧੂ।
ਨਹੀਂ ਲਿਆਉਣਾ ਹੀ ਆ ਫਿਰ ਵੀ ਲਿਆਉਂਦੀਆਂ ਨਹੀਂ
ਠੀਕ ਆ ਇੰਨਾ ਕੁ ਪਤਲਾ ਰਹਿਣ ਦਾ ਹੁਣ ਪਾਣੀ ਨਹੀਂ ਪਾਉਣਾ
ਇੱਕ ਵਾਰ ਘੋਟਾ ਫੇਰ ਦੇ ਲਾ।
ਇਹ ਤਾਂ ਇਹਨੇ ਤਾਂ ਅੱਗੇ ਬਾਂਹ ਦੁਖਣ ਲੱਗ ਪਈ। ਹੂੰ, ਲੈ ਲੋਹੇ ਲੋਹਾ ਵੀੜਿਆ ਬਾਂਹ 'ਚ। ਇੱਕ ਜਾਈ ਜਾਂਦੀ ਇਧਰੋਂ।
ਮੈਂ ਅੱਜ ਕਹੀ ਬਾਈ ਉਹ ਦਵਾਈ ਕਰਨੀ ਹੁਣ
ਹੋਏ ਡੈਡੀ ਅੱਗੇ ਅੱਗੇ ਤਾਂ ਬਹੁਤ ਘੋਟਦੇ ਆ।
ਨਹੀਂ ਕਹੀ ਬਾਜ ਸਾਰਾ ਪਾਣੀ ਲਾਉਂਦੇ ਰਹੇ ਹਾਂ ਤਾਂ ਨੱਕੇ ਭੈਣ ਟੁੱਟ ਟੁੱਟ ਕੇ ਉਧਰ ਜਾਂਦੇ ਫਿਰ
ਮੈਂ ਘੋਟ ਦਿੰਦੀ ਆ।
ਬਸ ਬਸ। ਨਹੀਂ ਬਸ ਹੋ ਗਈ
ਹੋ ਗਈ ਬਸ
ਓਏ ਆਹ ਕੁੜੀ ਦੇ ਪਾਣੀ ਦਾ ਨਹੀਂ ਗਰਮ।
ਹੋ ਗਈ ਬਸ। ਮੈਂ
ਇਹ ਕਰਨਾ ਇੱਧਰ।
ਇਹ ਚੂਹਾ ਨੇ ਕਿੱਡੇ ਖੱਡੇ ਕੱਢੇ ਥੱਲੇ
ਇੱਧਰ ਇੱਧਰ ਹੀ ਰਹਿਣਾ ਬਾਲਣ ਕਰਕੇ ਇੱਧਰ ਖਲਾਰਾ ਹੀ ਰਹਿਣਾ। ਜਿੰਨਾ ਚਿਰ ਬਾਲਣ ਨਹੀਂ ਮੁੱਕਦਾ ਓਨਾ ਚਿਰ ਨਹੀਂ ਗੱਲ ਬਣਨੀ। ਨਾਲੇ ਥੱਲੇ ਸਲਾਬਾ ਜ਼ਿਆਦੇ ਆ।
ਇਹ ਸਾਈਕਲ ਬਾਲ ਨਾਲ ਹੋਈ ਏਦਾਂ। ਇਹ ਝਾੜ ਝੂੜ ਫਿਰ ਜਾਂਦੇ ਨੇ ਇੱਕ ਉਹ ਕਿੱਡੇ ਵੱਡੇ ਟੋਏ ਆ ਨਹੀਂ ਆਣੀ
ਕੱਚੀ ਮਿੱ- ਕੱਚੇ ਆ ਜਗ੍ਹਾ ਥੱਲੇ ਇੱਦਾਂ ਹੀ ਹੋਣਾ ਇੱਥੇ। ਉਹਦਾ ਸਿਆਲਾਂ ਨੂੰ ਸਹੀ ਸਫਾਈ ਕਰਨੀ। ਲਓ ਜੀ ਰਸੋਈ ਦੀਆਂ ਸਫਾਈਆਂ ਚੱਲ ਰਹੀਆਂ ਅੱਜ ਇਹਦੀਆਂ ਵੀ। ਇਹ ਵੀ ਚੱਕਾ ਚੱਕ ਕਰਦੇ ਆ। ਬੈ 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 ਬੈ।
ਪਹਿਲਾਂ ਬਾਲਣ ਚੱਕ ਕੇ ਇੱਧਰ ਰੱਖੋ।
ਹਾਂ ਮੈਟ ਜੇ ਚੱਕ ਲਾ ਅੰਦਰ ਰੱਖਣੇ ਆ ਆਹ ਵੀ ਚੱਕ ਲਾ ਕਿੱਥੋਂ। ਕੀ ਆ?
ਆਹ ਪਤਾ ਨੀ ਕੀ ਕਰਨੇ ਆ ਕੀ ਕਰਨੇ ਰੱਖੇ ਆ।
ਹੈਂਗਰ ਆ ਸਿੱਟ ਦੋ ਇਹ ਨਹੀਂ ਚਾਹੀਦੇ ਤਾਂ।
ਕੀ ਕਰਨੇ ਇਹ ਤਾਂ ਭਾਈ ਵੀ ਲੈਂਦੇ ਆ। ਉਹ ਪਰੇ ਤਾਂ ਕੀ ਕਰਨ ਬੜੀ ਇੱਥੇ ਤੂੰ? ਚੱਲ ਪਰੇ।
ਨਾਲੇ ਕੱਲ ਕਹਿੰਦੇ ਸੀ ਕਿ ਨਾਲ ਨਹੀਂ ਖੜੇ ਮੰਮੀ ਨੂੰ। ਮਾਤਾ ਤੂੰ ਜਾਣਾ ਕਹਿੰਦਾ ਨਾਲ ਸਾਡੇ? ਇਹ ਆ, ਉਹ- ਮਾਤਾ ਸਾਡੀ ਤਾਂ ਉਦੋਂ ਹੀ ਥੱਕ ਜਾਂਦੀ ਹੈ ਥੱਕ ਜਾਂਦੀ ਤਾਂ।
ਕੱਲ
ਉਥੇ ਬੈਠਣਾ ਮਾਰਾਂ ਲਈ ਬਹੁਤ ਔਖਾ ਜੀ।
ਕਹਿੰਦੇ ਨਾਲ ਨਹੀਂ ਲੈ ਗਏ ਆਪਾਂ ਕਿਹਾ ਕਿ ਉਹਨਾਂ
ਨਾਲ
ਅੱਛਾ ਅੱਛਾ
ਕੋਲ ਨਹੀਂ ਬਹਿ ਹੁੰਦਾ ਜ਼ਿਆਦਾ।
ਨਾਲੇ ਸਾਡੇ ਡੈਡੀ ਵੀ ਕੰਮ ਤੇ ਗਏ ਸੀ
ਆ ਤਾਂ ਕਿਹਾ ਨਹੀਂ ਆਪਾਂ ਏਦਾਂ ਉਦਾਂ। ਮਤਲਬ ਕਿ ਤੁਸੀਂ ਦੱਸ ਦਿਓ ਨਾ ਕਿਉਂ ਨਹੀਂ ਗਏ।
ਮੈਂ ਆਪਣੀ ਨਹੀਂ ਦਿਲ ਕਰਦਾ ਫਿਰ ਮੈਂ ਇਸ ਕਰਕੇ ਨਹੀਂ ਗਏ ਕਿ ਤਾਂ ਵੀ ਉੱਧਰ ਮਤਲਬ ਸਾਡੀ ਮਾਤਾ ਪੂਰੀ ਹੋ ਗਈ ਸੀਗੀ ਫਿਰ ਇਸ ਕਰਕੇ ਫਿਰ ਫਿਰ ਲੋਕਾਂ ਨਾਲ ਆਪਾਂ ਨੇ ਸੀ ਕਹਿਣਾ ਆਹੋ ਇਹ ਮੇਲੇ ਸੁੱਝਦੇ ਆ ਇਹ ਮੇਲਿਆਂ ਤੇ ਗਈ ਵਾ ਤੁਹਾਨੂੰ ਪਤਾ ਦੁਨੀਆ ਕੀ ਕੁਛ ਕਹਿੰਦੀ ਆ।
ਕਾਹਤੋਂ ਨਹੀਂ ਗਏ ਦੱਸ ਦਿਓ ਸੱਚ ਸੱਚ। ਆ ਉਹਦੇ ਕਰਕੇ ਵੀ ਸੱਚ ਉਹ ਵੀ ਫੇਰ ਕਹਿਣ ਆਪਣਾ ਇਹ ਲੋਕਾਂ ਨੇ ਇਹ ਇਹਨਾਂ ਨੂੰ ਮੇਲੇ ਸੁੱਝਦੇ ਆ ਉੱਧਰ ਗਏ ਆ। ਹਾਂ।
ਫਿਰ ਇਸ ਕਰਕੇ ਨਹੀਂ ਗਏ
ਤੇ ਇੱਕ ਦੂਜੀ ਗੱਲ ਡੈਡੀ ਹੁਣੀ ਕੰਮ ਤੇ ਵੀ ਗਏ ਸੀ।
ਹਾਂ
ਹਾਂ ਉਹ ਕੰਮ ਤੇ ਗਏ ਸੀ।
ਉੱਦਾਂ ਵੀ ਨਾਲੇ ਮੰਮੀ ਹੋਣਾਂ ਤੋਂ ਬਹਿ ਨਹੀਂ ਹੁੰਦਾ ਇੱਕ ਉਹਦੇ ਕਰਕੇ ਵੀ ਨਹੀਂ ਜਾਣਾ।
ਆਹੋ ਸਿਹਤ ਵੀ ਨੀ ਠੀਕ ਸੀਗੀ ਹੋਰ ਜਾਣ ਨੂੰ ਤਾਂ ਨਹੀਂ ਕੋਈ ਵੀ ਜਾਣ ਨੂੰ ਬੰਦਾ ਚੱਲ ਜਾਂਦਾ ਪਰ ਆ ਗੱਲ।
ਤੇ ਚਲੋ ਤੁਸੀਂ ਇੱਦਾਂ ਹੀ ਬਲੌਗ ਨਾਲ ਬਣੇ ਰਹੋ ਸਾਰੇ ਜਣੇ।
ਤੇ ਮੈਂ ਆਪਣੀ ਕਰਦੀ ਹਾਂ
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਪਿਆਰਾ ਜਿਹਾ ਕਰ ਦਿਓ ਕਮੈਂਟ। ਲੈ ਮਾਤਾ ਨੇ ਫੋਟੋ ਕਰਾਉਣੀ ਸੀ ਉਹਨਾਂ ਤੋਂ ਫੋਟੋ ਕਾ ਚਲੋ ਜੀ ਫੋਟੋ ਕਰਾ ਲਓ।
ਪੋਟੀ ਕਰਦੀ
ਚੱਲ ਰਹਿਣ ਦੇ ਹੁਣ ਘਰੇ ਹੀ।
ਆ ਕਾਲੋ ਰੰਗ ਦੀ ਫੋਟੋ ਕਰਾਉਣੀ ਸਾਡੇ ਕਾਲੋ ਕਾਲੋ ਕਿੱਥੋਂ ਕੀਤੀ ਆ?
ਬਾਅਦ ਚੋਂ ਕਰਾ ਲਈ ਮਾਤਾ ਫੋਟੋ ਕਰਾਉਣ ਲੱਗੀ ਸੀਗੀ।
ਕਿਉਂ ਟਾਈਮ ਲੱਗ ਜਾਣਾ ਫਿਰ ਤੁਹਾਨੂੰ।
ਸਾਨੂੰ ਲੱਗ ਜਾਣੇ ਦੋ ਘੰਟੇ।
ਦੋ ਤਿੰਨ ਲੱਗ ਹੀ ਜਾਣੇ।
ਅੱਗੇ ਵਾਂਗੂ ਪਤਾ ਨਹੀਂ ਉਹਨੇ ਕੀ ਲੈਣਾ
ਅੱਗੇ ਵਾਂਗੂ ਪਤਾ ਨਹੀਂ ਕੀ ਲਿਆਉਣਾ।
ਅੱਕਾ ਚਾਹੂਗਾ ਫੇਰ ਹੀ ਪਤਾ ਲੱਗਣਾ।
ਘਰ ਆਊਗੀ ਚੀਜ਼ ਫੇਰ ਪਤਾ ਲੱਗਣਾ। ਜੀ ਕਿੱਦਾਂ ਦਾ ਲੱਗਿਆ ਜੀ ਸਾਡਾ ਬਲੌਗ ਦਾਦੀ ਦਾ ਤੇ ਪੋਤੀ ਦਾ ਤੇ ਪੁੱਤ ਦਾ? ਦੱਸਿਓ ਜੀ ਜਰੂਰ ਕਮੈਂਟ ਬਾਕਸ ਵਿੱਚ। ਤੇ ਸਾਡੇ ਜੱਸੂ ਵੀ ਦੱਸਿਓ ਕਿੱਦਾਂ ਦੀ ਲੱਗ ਰਹੀ ਆ ਤੁਹਾਨੂੰ। ਆਏ ਹਾਏ ਜੱਸੂ ਦੇ ਦੰਦ ਤਿਤਲੀ ਵਰਗੇ, ਗਲਹਿਰੀ ਵਰਗੇ ਦੰਦ ਆ ਇਹਦੇ। ਤੇ ਇੱਧਰ ਦੇਖ ਪੁੱਤ, ਉਹਦੇ ਸਾਰਿਆਂ ਨੇ ਜੱਸੂ ਨੂੰ ਪਸੰਦ ਕਰਦੇ, ਕਹਿੰਦੇ ਜੱਸੂ ਕਿੱਥੇ ਆ ਤੇ ਸਹਿਜੂ ਕਿੱਥੇ ਆ ਸਾਡੇ। ਕਹਿ ਕੁਛ, ਕਹਿ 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 ਲਾਈਕ ਕਰ ਦੋ, ਕਹੀਂ ਕਹੀਂ ਜੱਸੂ ਇੱਧਰ ਕਹਿ ਲਾਈਕ ਕਰ ਦੋ, ਕਹਿ ਦੇ ਕਹਿ ਦੇ ਕਹਿ ਦੇ, ਕਹਿ ਲਾਈਕ ਕਰ ਦੋ, ਸਬਸਕ੍ਰਾਈਬ ਕਰ ਦੋ ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦੋ। ਕਹਿ ਮੇਰਾ ਪੁੱਤ ਆਹ ਇੱਧਰ ਦੇਖ ਦੇਖ ਇੱਧਰ। ਓਏ ਹੋਏ। ਤੇ ਹਾਂਜੀ ਦੱਸਿਓ ਜੀ ਬਲੌਗ ਸਾਡਾ ਕਿੱਦਾਂ ਦਾ ਲੱਗਿਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਬਾਕੀ ਜੇ ਕੋਈ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੋਵੇ YouTube ਬਾਰੇ ਤੇ ਜਰੂਰ ਸਾਡੇ ਕਮੈਂਟ ਬਾਕਸ ਵਿੱਚ ਕਮੈਂਟ ਕਰਿਓ। ਤੇ ਇੱਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ, ਪਿਆਰ ਕਰਦੇ ਰਹੋ। ਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ। ਤੇ ਇੱਥੇ ਆਪਾਂ ਹੁਣ ਕਰਦੇ ਹਾਂ ਜੀ ਵਲੌਗ ਦੀ ਸਮਾਪਤੀ।